ਇੱਕ ਬਾਪ ਦੇ ਲਈ ਸਭ ਤੋਂ ਔਖੀ ਘੜੀ ਹੁੰਦੀ ਹੈ ਜਦੋਂ ਉਸਦੇ ਪੁੱਤ ਨੂੰ ਮੋਢਾ ਦੇਣਾ ਹੁੰਦਾ ਹੈ। ਤੁਹਾਡੇ ਤੇ ਵੀ ਇਹ ਸਮਾਂ ਆਇਆ, ਇਹ ਦੁੱਖਾਂ ਦਾ ਪਹਾੜ ਟੁੱਟਿਆ। ਹੁਣ ਤੁਹਾਡੇ ਵੱਲੋਂ ਕੀ ਅਪੀਲ ਹੈ ਪ੍ਰਸ਼ਾਸਨ ਨੂੰ?
ਸਾਡੇ ਵੱਲੋਂ ਇਹੀ ਪ੍ਰਸ਼ਾਸਨ ਨੂੰ ਅਪੀਲ ਹੈ ਸਰ ਕਿ ਸਾਨੂੰ ਇਨਸਾਫ ਮਿਲੇ। ਦੂਜੀ ਗੱਲ ਇਹ ਵੈ, ਐਂਡ ਤੱਕ ਆਪਣਾ ਉਹ ਜਿਹਨੇ ਭੇਜੇ, ਜਿਹਨੇ ਮੁੰਡੇ ਬੁਲਾਏ, ਉਹ ਸਾਨੂੰ ਇਨਸਾਫ ਦਵਾ ਦੇ। ਆਪ ਤੋਂ ਮਾੜੇ ਬੰਦੇ ਨੂੰ ਉਹ ਭਲਾ ਕਰਦਾ ਸੀ। ਜੋ ਕਿਸੇ ਨੂੰ ਕੁਛ ਚਾਹੀਦਾ ਹੁੰਦਾ ਸੀ ਨਾ, ਉਹ ਪੈਸੇ ਕੱਢ ਕੇ ਨਾ ਉਹਨੇ ਕਹਿ ਦੇਣਾ, ਚੱਕ ਲਓ, ਜਿੰਨੇ ਲੈਣੇ ਲੈ ਲਓ।
ਉਹਦੀ ਜਿਹੜੀ ਜ਼ਿਆਦਾ ਪਪੂਲੈਰਿਟੀ ਹੋ ਗਈ ਸੀ, ਉਹਦਾ ਮੌਤ ਦਾ ਕਾਰਨ ਵੀ ਸਾਨੂੰ ਲੱਗਦਾ ਵੀ ਮਹਿਸੂਸ ਹੁੰਦਾ ਵੀ ਇਹੀ ਬਣਿਆ। ਔਰ ਬੜਾ ਦੁੱਖ ਹੈ ਸਾਡੇ ਪਰਿਵਾਰ ਦੇ ਉੱਪਰ, ਇੱਕ ਪਹਾੜ ਵਰਗਾ ਜਿਸ ਤਰ੍ਹਾਂ ਦੁੱਖ ਸਾਡੇ ਪਰਿਵਾਰ ਦੇ ਉੱਪਰ ਡਿੱਗਿਆ। ਇਹ ਸਾਡਾ ਇੱਕ ਹੋਣਹਾਰ ਬੱਚਾ ਸੀ।
ਜਿਹੜੇ ਲੋਕਾਂ ਨੇ ਇਸ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ, ਉਹ ਵੀ ਕਾਰਤਿਕ ਦੇ ਜਾਣਕਾਰ ਸਨ?
ਤਾਂ ਹੁਣ ਜਦੋਂ ਅਰੈਸਟ ਕਰੂਗੇ ਫਿਰ ਪਤਾ ਲੱਗੂਗਾ ਜਾਣਕਾਰ ਹੈ। ਸੀਪੀ ਸਾਹਿਬ ਆਏ ਸੀਗੇ, ਹੋਰ ਉਹਨਾਂ ਦੇ ਨਾਲ ਉੱਚ ਅਧਿਕਾਰੀ ਵੀ ਆਏ ਸੀਗੇ। ਕਾਰਤਿਕ ਦੇ ਸੰਸਕਾਰ ਦੇ ਵਿੱਚ ਬੰਗਲੌਰ ਤੋਂ, ਬੰਬੇ ਤੋਂ, ਕੋਈ ਗੁਰਦਾਸਪੁਰ ਤੋਂ, ਕੋਈ ਫਾਜ਼ਿਲਕਾ ਤੋਂ, ਬੜੀ ਦੂਰ ਦੂਰ ਤੋਂ ਲੋਕ ਆ ਰਹੇ ਸੀਗੇ। ਤੇ ਰਾਤ ਵੀ ਮੈਨੂੰ ਮੇਰਾ ਨੰਬਰ ਦਿੱਤਾ ਹੋਇਆ, ਰਾਤ ਹਿਮਾਚਲ ਤੋਂ ਫੋਨ ਆ ਰਹੇ ਆ, ਯੂਪੀ ਤੋਂ, ਮੁਜ਼ੱਫਰਪੁਰ ਤੋਂ ਆ ਰਹੇ, ਮੁਰਾਦਾਬਾਦ ਤੋਂ ਆ ਰਹੇ। ਦੁਸ਼ਮਣੀ ਜਿਹੜੀ ਆ ਉਮਰ ਨਹੀਂ, ਹੁਣ ਦੇਖੀ ਨਹੀਂ ਉਹਨੇ ਉਮਰ। ਅਸੀਂ ਤਾਂ ਆਸ ਲਾਈ ਸੀ ਉਹਦਾ ਵਿਆਹ ਕਰਾਂਗੇ, ਉਹਦੇ ਵਿਆਹ 'ਚ ਨੱਚਾਂਗੇ ਟੱਪਾਂਗੇ, ਤੇ ਅੱਜ ਸਾਨੂੰ ਉਹਦੀ ਮੌਤ ਦੇ ਉੱਪਰ ਬੋਲਣਾ ਪੈ ਰਿਹਾ। ਇਹ ਸੁਪਨਾ ਵੀ ਨਹੀਂ ਸੀ ਸਾਨੂੰ।
ਲੁਧਿਆਣੇ ਦਾ ਨੌਜਵਾਨ Kartik Baggan, ਜਿਸ ਨੇ ਇੱਕ ਆਮ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਇੱਕ ਆਪਣੀ ਵੱਖਰੀ ਪਛਾਣ ਬਣਾਈ ਸੀ, ਪੂਰੇ ਦੇਸ਼ ਦੇ ਵਿੱਚ ਉਸ ਨੂੰ ਨੌਜਵਾਨ ਫੋਲੋ ਕਰਦੇ ਸਨ ਔਰ ਜਿਸ ਤਰ੍ਹਾਂ ਉਹ ਤਰੱਕੀ ਕਰ ਰਿਹਾ ਸੀ, ਕਿਤੇ ਨਾ ਕਿਤੇ ਸ਼ਾਇਦ ਉਸ ਦੀ ਤਰੱਕੀ ਹੀ ਉਸ ਦੀ ਮੌਤ ਦਾ ਕਾਰਨ ਬਣੀ। ਇੱਕ ਦਿਨ ਉਸ ਨੂੰ ਅਣਪਛਾਤੇ ਲੋਕਾਂ ਵੱਲੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ ਔਰ ਅੱਜ ਪਰਿਵਾਰ ਉਸ ਦੇ ਕਤਲ ਦੇ ਇਨਸਾਫ ਦੇ ਲਈ ਪ੍ਰਸ਼ਾਸਨ ਨੂੰ ਗੁਹਾਰ ਲਗਾ ਰਿਹਾ। ਸੋ ਸਾਡੇ ਨਾਲ ਉਸ ਦੇ ਪਿਤਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਇੱਕ ਬਾਪ ਦੇ ਲਈ ਸਭ ਤੋਂ ਔਖੀ ਘੜੀ ਹੁੰਦੀ ਹੈ ਜਦੋਂ ਉਸਦੇ ਪੁੱਤ ਨੂੰ ਮੋਢਾ ਦੇਣਾ ਹੁੰਦਾ ਹੈ। ਤੁਹਾਡੇ ਤੇ ਵੀ ਇਹ ਸਮਾਂ ਆਇਆ, ਇਹ ਦੁੱਖਾਂ ਦਾ ਪਹਾੜ ਟੁੱਟਿਆ। ਹੁਣ ਤੁਹਾਡੇ ਵੱਲੋਂ ਕੀ ਅਪੀਲ ਹੈ ਪ੍ਰਸ਼ਾਸਨ ਨੂੰ?
ਸਾਡੇ ਵੱਲੋਂ ਇਹੀ ਪ੍ਰਸ਼ਾਸਨ ਨੂੰ ਅਪੀਲ ਹੈ ਸਰ ਕਿ ਸਾਨੂੰ ਇਨਸਾਫ ਮਿਲੇ।
ਦੂਜੀ ਗੱਲ ਇਹ ਵੈ, ਐਂਡ ਤੱਕ ਆਪਣਾ ਉਹ ਜਿਹਨੇ ਭੇਜੇ, ਜਿਹਨੇ ਮੁੰਡੇ ਬੁਲਾਏ, ਉਹ ਸਾਨੂੰ ਇਨਸਾਫ ਦਵਾ ਦੇ, ਬਸ ਹੋਰ ਕੁਛ ਨਹੀਂ ਮੰਗਦੇ।
ਕਾਰਤਿਕ ਪੂਰੇ ਦੇਸ਼ ਦੇ ਵਿੱਚ ਫੋਲੋ ਕਰਦੇ ਸਨ ਨੌਜਵਾਨ ਉਸ ਨੂੰ, ਬਹੁਤ ਜ਼ਿਆਦਾ ਉਸਦੇ ਇੰਸਟਾਗ੍ਰਾਮ ਤੇ ਵੀ ਫੋਲੋਅਰ ਸਨ, ਵੀਡੀਓਜ਼ ਉਹ ਪਾਉਂਦਾ ਸੀ। ਕਦੇ ਤੁਹਾਨੂੰ ਲੱਗਿਆ ਸੀ ਕਿ ਉਸ ਨਾਲ ਅਜਿਹਾ ਕੋਈ ਇਨਸੀਡੈਂਟ ਵਾਪਰ ਸਕਦਾ ਹੈ?
ਨਹੀਂ, ਲੱਗਦਾ ਨਹੀਂ ਸੀ ਏਦਾਂ ਹੋ ਜਾਊਗਾ। ਤੇ ਉਹਨੇ ਰਾਜਾ ਗੇਮ ਦੇ ਨੀ ਐਡ ਦੇਣੀ ਸ਼ੁਰੂ ਕਰਤੀ ਸੀ। ਕੰਪਨੀ ਨੇ ਸਾਲ ਦਾ ਕੰਟਰੈਕਟ ਕੀਤਾ ਸੀ। 15 ਦਿਨਾਂ ਬਾਅਦ ਉਹ ਕਹਿੰਦੇ ਸੀ ਤੈਨੂੰ ਨਾ ਯਾਨੀ ਕਿ ਪੂਰਾ ਟੋਟਲ ਮਹੀਨੇ ਦਾ 1,20,000 ਦਿਆ ਕਰਾਂਗੇ ਵੀ ਤੂੰ ਸਾਡੀ ਐਡ ਦੇ ਰਾਇਆ ਗੇਮ ਵਾਲੇ। ਤੇ ਬਾਕੀ ਹੋਰ ਦੁਕਾਨਾਂ ਤੇ ਬੜੀ ਐਡ ਦੇਣ ਲੱਗ ਗਿਆ ਸੀ, ਪੈਸਾ ਬਹੁਤ ਕਮਾਉਣ ਲੱਗ ਗਿਆ ਸੀ। ਫਿਰ ਇਹਨੂੰ ਹੁਣ ਨਾ ਯੈਸ ਬੈਂਕ 'ਚ ਇਹਦਾ ਅਕਾਊਂਟ ਹੈ, ਉੱਥੋਂ ਟੈਕਸ ਘੱਟ ਕੇ ਮਿਲਦੇ ਸੀ ਇਹਨੂੰ ਪੈਸੇ, ਤੇ ਇੱਕ ਰਿਟਰਨਾਂ ਭਰਦਾ ਸੀ ਔਰ ਆਪ ਤੋਂ ਮਾੜੇ ਬੰਦੇ ਨੂੰ ਉਹਦਾ ਭਲਾ ਕਰਦਾ ਸੀ। ਜੋ ਕਿਸੇ ਨੂੰ ਕੁਛ ਚਾਹੀਦਾ ਹੁੰਦਾ ਸੀ ਨਾ, ਉਹ ਪੈਸੇ ਕੱਢ ਕੇ ਨਾ ਉਹਨੇ ਕਹਿ ਦੇਣਾ ਚੱਕ ਲਓ, ਜਿੰਨੇ ਲੈਣੇ ਲੈ ਲਓ।
ਹਰ ਜ਼ਰੂਰਤਮੰਦ ਦੀ ਮਦਦ ਕਾਰਤਿਕ ਵੱਲੋਂ ਕੀਤੀ ਜਾਂਦੀ ਸੀ।
ਹਾਂਜੀ, ਇਹ ਹੈ ਜੀ। ਤੇ ਬਾਕੀ ਹੁਣ ਮੀਡੀਆ ਰਾਹੀਂ ਤੁਹਾਡਾ ਬਹੁਤ ਸ਼ੁਕਰ ਹੈ ਕਿ ਤੁਸੀਂ ਜੇ ਸਾਡਾ ਇਨਸਾਫ ਸਾਨੂੰ ਦਵਾ ਦੋਗੇ।
ਸਾਡੇ ਨਾਲ ਚੌਧਰੀ ਯਸ਼ਪਾਲ ਵੀ ਮੌਜੂਦ ਨੇ, ਜੋ ਸ਼ੁਰੂ ਤੋਂ ਲੈ ਕੇ ਹੁਣ ਤੱਕ ਇਸ ਸਾਰੇ ਮਾਮਲੇ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਔਰ ਪ੍ਰਸ਼ਾਸਨ ਤੱਕ ਵੀ ਉਹਨਾਂ ਵੱਲੋਂ ਪਹੁੰਚ ਕੀਤੀ ਗਈ ਔਰ ਲੁਧਿਆਣਾ ਸ਼ਹਿਰ ਦੇ ਜਿਹੜੇ ਪੁਲਿਸ ਕਮਿਸ਼ਨਰ ਨੇ ਉਹ ਵੀ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚੇ ਔਰ ਉਹਨਾਂ ਨੇ ਯਕੀਨ ਦਿਵਾਇਆ ਕਿ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਏਗਾ। ਚੌਧਰੀ ਸਾਹਿਬ, ਤੁਸੀਂ ਕਿਵੇਂ ਵੇਖਦੇ ਹੋ ਇਸ ਸਾਰੇ ਮਾਮਲੇ ਨੂੰ ਕਿ ਇੱਕ ਨੌਜਵਾਨ ਜੋ ਇੱਕ ਆਮ ਘਰ ਦੇ ਵਿੱਚ ਪੈਦਾ ਹੋਇਆ, ਆਪਣੀ ਮਿਹਨਤ ਦੇ ਬਲਬੂਤੇ ਉਸਨੇ ਪ੍ਰਸਿੱਧੀ ਵੀ ਹਾਸਲ ਕੀਤੀ, ਪਰ ਉਹੀ ਪ੍ਰਸਿੱਧੀ ਉਸਦੀ ਮੌਤ ਦਾ ਵੀ ਕਾਰਨ ਬਣ ਗਈ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਉਹਦੀ ਜਿਹੜੀ ਜ਼ਿਆਦਾ ਪਪੂਲੈਰਿਟੀ ਹੋ ਗਈ ਸੀ, ਉਹਦਾ ਮੌਤ ਦਾ ਕਾਰਨ ਵੀ ਸਾਨੂੰ ਲੱਗਦਾ ਵੀ ਮਹਿਸੂਸ ਹੁੰਦਾ ਵੀ ਇਹੀ ਬਣਿਆ। ਔਰ ਬੜਾ ਦੁੱਖ ਹੈ ਸਾਡੇ ਪਰਿਵਾਰ ਦੇ ਉੱਪਰ, ਇੱਕ ਪਹਾੜ ਵਰਗਾ ਜਿਸ ਤਰ੍ਹਾਂ ਦੁੱਖ ਸਾਡੇ ਪਰਿਵਾਰ ਦੇ ਉੱਪਰ ਡਿੱਗਿਆ ਹੈ। ਸਾਡਾ ਇੱਕ ਹੋਣਹਾਰ ਬੱਚਾ ਸੀ, ਸਾਡੇ ਪਰਿਵਾਰ ਦਾ ਨਾਮ, ਸਾਡੇ ਗੋਤ ਦਾ ਨਾਮ ਇਹਨੇ ਰੋਸ਼ਨ ਕੀਤਾ ਤੇ ਸਾਨੂੰ ਨਿੱਜੀ ਬਹੁਤ ਘਾਟਾ ਪਿਆ ਉਹਦੇ ਜਾਣ ਦਾ।
ਜਿਹੜੇ ਲੋਕਾਂ ਨੇ ਇਸ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ, ਉਹ ਵੀ ਕਾਰਤਿਕ ਦੇ ਜਾਣਕਾਰ ਸਨ?
ਤਾਂ ਹੁਣ ਜਦੋਂ ਅਰੈਸਟ ਕਰੂਗੇ ਫਿਰ ਪਤਾ ਲੱਗੂਗਾ, ਜਾਣਕਾਰ ਹੈ। ਸੀਪੀ ਸਾਹਿਬ ਆਏ ਸੀਗੇ, ਹੋਰ ਉਹਨਾਂ ਦੇ ਨਾਲ ਉੱਚ ਅਧਿਕਾਰੀ ਵੀ ਆਏ ਸੀਗੇ। ਅਸੀਂ ਇੱਕ ਸਮਾਜ ਨੇ ਸਾਰੇ ਰਲ ਕੇ ਸ਼ੁੱਕਰਵਾਰ ਦੀ ਬੰਦ ਦੀ ਕਾਲ ਦਿੱਤੀ ਸੀ ਕੱਲ੍ਹ ਦੀ। ਤੇ ਜਦੋਂ ਸੀਪੀ ਸਾਹਿਬ ਨੇ ਅੱਗੇ ਕਾਫੀ ਗੱਲਾਂ ਉਹਨਾਂ ਨੇ ਦੱਸੀਆਂ, ਕੁਛ ਟੈਕਨੀਕਲ ਗੱਲਾਂ ਦੱਸੀਆਂ, ਤੇ ਉਹ ਸਾਰੇ ਸਮਾਜ ਨੇ ਰਲ ਕੇ ਜਿਹੜਾ ਬੰਦ ਦੀ ਕਾਲ ਹੈ ਉਹ ਪੋਸਟਪੋਨ ਕਰਤੀ ਤੇ ਅਸੀਂ ਸਾਡਾ ਹੁਣ ਜਿਹੜਾ ਧਿਆਨ ਆ, ਸਾਡੀ ਨਜ਼ਰ ਹੈ ਜਿਹੜੀ, ਉਹ ਲੁਧਿਆਣੇ ਦੇ ਸੀਪੀ ਸਾਹਿਬ ਵੱਲੋਂ ਵੀ ਸਾਨੂੰ ਕਦੋਂ ਇਨਸਾਫ ਦਿਵਾਉਂਦੇ ਆ।
ਜੀ। ਬੀਤੇ ਦਿਨ ਵੀ ਜਦੋਂ ਸੰਸਕਾਰ ਹੋ ਰਿਹਾ ਸੀ ਤਾਂ ਹਜ਼ਾਰਾਂ ਜਿਹੜੇ ਉਸਦੇ ਚਾਹਣ ਵਾਲੇ ਉੱਥੇ ਪਹੁੰਚੇ, ਨੌਜਵਾਨ ਖਾਸ ਕਰਕੇ ਜਿਹੜੇ ਕਾਰਤਿਕ ਨੂੰ ਪਿਆਰ ਕਰਦੇ ਸਨ ਜਾਂ ਕੁਝ ਲੋਕ ਫੋਲੋ ਕਰਦੇ ਸਨ। ਇੰਨੀ ਛੋਟੀ ਉਮਰ ਦੇ ਵਿੱਚ ਇਹ ਮੁਕਾਮ ਬਹੁਤ ਘੱਟ ਲੋਕਾਂ ਨੂੰ ਹਾਸਲ ਹੁੰਦਾ। ਤੁਸੀਂ ਕਿਵੇਂ ਵੇਖਦੇ ਹੋ, ਕਿਉਂਕਿ ਜਿੱਥੇ ਉਸਨੇ ਲੁਧਿਆਣੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ, ਉਸ ਦੇ ਨਾਲ ਨਾਲ ਆਪਣੇ ਦਲਿਤ ਸਮਾਜ ਦਾ ਵੀ ਨਾਮ ਜਿਹੜਾ ਰੌਸ਼ਨ ਕੀਤਾ?
ਕੱਲ੍ਹ ਵੀ ਕਾਰਤਿਕ ਦੇ ਸੰਸਕਾਰ ਦੇ ਵਿੱਚ ਬੰਗਲੌਰ ਤੋਂ, ਬੰਬੇ ਤੋਂ, ਕੋਈ ਗੁਰਦਾਸਪੁਰ ਤੋਂ, ਕੋਈ ਫਾਜ਼ਿਲਕਾ ਤੋਂ, ਬੜੀ ਦੂਰ ਦੂਰ ਤੋਂ ਲੋਕ ਆ ਰਹੇ ਸੀਗੇ। ਤੇ ਰਾਤ ਵੀ ਮੈਨੂੰ ਮੇਰਾ ਨੰਬਰ ਦਿੱਤਾ ਹੋਇਆ, ਰਾਤ ਹਿਮਾਚਲ ਤੋਂ ਫੋਨ ਆ ਰਹੇ ਆ, ਯੂਪੀ ਤੋਂ, ਮੁਜ਼ੱਫਰਪੁਰ ਤੋਂ ਆ ਰਹੇ, ਮੁਰਾਦਾਬਾਦ ਤੋਂ ਆ ਰਹੇ। ਸਵੇਰੇ ਇੱਕ ਲੜਕੀ ਦਾ ਫੋਨ ਆਇਆ ਕਿ ਮੈਂ ਰਾਜਸਥਾਨ ਤੋਂ ਬੋਲ ਰਹੀ ਹਾਂ, ਵੀ ਮੈਨੂੰ ਬੜੀ ਟੈਨਸ਼ਨ ਹੋ ਰਹੀ, ਘਬਰਾਹਟ ਹੋ ਰਹੀ ਹੈ ਤੇ ਮੈਂ ਦੂਰ ਹਜੇ ਆ ਨਹੀਂ ਸਕੀ ਤੇ ਮੈਂ ਅਗਲੇ ਮਹੀਨੇ ਅਫਸੋਸ ਕਰਨ ਲਈ ਆਊਂਗੀ। ਮਤਲਬ ਫੋਨ ਆਈ ਜਾ ਰਹੇ ਕਾਫੀ ਦੂਰ ਦੂਰ ਤੋਂ, ਕੋਈ ਨੰਗਲ ਤੋਂ, ਕੋਈ ਹਿਮਾਚਲ ਤੋਂ, ਕੋਈ ਕਿਤੋਂ। ਲੋਕ ਸਾਨੂੰ ਆਪ ਸਮਝ ਨਹੀਂ ਲੱਗਦੀ ਵੀ ਇੰਨੀ ਛੋਟੀ ਉਮਰ ਦੇ ਵਿੱਚ ਕਿਸ ਤਰ੍ਹਾਂ ਉਹਨੇ ਇੰਨਾ ਲੋਕਾਂ ਦੇ ਨਾਲ ਨਜ਼ਦੀਕੀ ਵਧਾ ਲਈ, ਪਿਆਰ ਵਧਾ ਲਿਆ, ਵੀ ਅਸੀਂ ਆਪ ਹੈਰਾਨ ਆ ਸਾਰਾ ਪਰਿਵਾਰ ਇਸ ਗੱਲ ਤੋਂ।
ਜਿਸ ਉਮਰ ਦੇ ਵਿੱਚ ਵਿਆਹ ਦੀ ਉਮਰ ਸੀ ਜਾਂ ਉਸਦੀ ਦੋਸਤਾਂ ਦੇ ਨਾਲ ਹੱਸਣ ਖੇਡਣ ਦੀ ਉਮਰ ਸੀ, ਉਸ ਉਮਰ ਦੇ ਵਿੱਚ ਉਸ ਨਾਲ ਇਹ ਇਨਸੀਡੈਂਟ ਹੋਣਾ, ਇਹ ਵੀ ਇੱਕ ਗੱਲ ਕਹੀ ਜਾ ਸਕਦੀ ਕਿ ਦੁਸ਼ਮਣੀਆਂ ਜਿਹੜੀਆਂ ਉਹ ਉਮਰ ਨਹੀਂ ਵੇਖਦੀ।
ਬਿਲਕੁਲ, ਦੁਸ਼ਮਣੀ ਜਿਹੜੀ ਆ ਉਮਰ ਨਹੀਂ, ਹੁਣ ਦੇਖੀ ਨਹੀਂ ਉਹਨੇ ਉਮਰ। ਅਸੀਂ ਤਾਂ ਆਸ ਲਾਈ ਸੀ ਉਹਦਾ ਵਿਆਹ ਕਰਾਂਗੇ, ਉਹਦੇ ਵਿਆਹ 'ਚ ਨੱਚਾਂਗੇ ਟੱਪਾਂਗੇ, ਤੇ ਅੱਜ ਸਾਨੂੰ ਉਹਦੀ ਮੌਤ ਦੇ ਉੱਪਰ ਬੋਲਣਾ ਪੈ ਰਿਹਾ। ਇਹ ਸੁਪਨਾ ਵੀ ਨਹੀਂ ਸੀ ਸਾਨੂੰ।
ਜਿੱਦਾਂ ਉਹਨਾਂ ਦੇ ਪਿਤਾ ਨੇ ਦੱਸਿਆ ਕਿ ਉਹ ਹਰ ਇੱਕ ਜ਼ਰੂਰਤਮੰਦ ਦੀ ਮਦਦ ਵੀ ਕਰਦਾ ਸੀ, ਔਰ ਇਹ ਵੀ ਜਾਣਕਾਰ ਦੱਸਦੇ ਨੇ ਕਿ ਆਪਣੇ ਤੋਂ ਜਿਹੜੇ ਵੱਡੇ ਨੇ, ਜਿਵੇਂ ਉਹਦੇ ਰਿਸ਼ਤੇ ਦੇ ਵਿੱਚ ਤਾਏ ਚਾਚੇ, ਉਹਨਾਂ ਦੀ ਵੀ ਇੱਜ਼ਤ ਬਹੁਤ ਕਰਦਾ ਸੀ। ਤੁਹਾਡੇ ਨਾਲ ਉਸਦਾ ਕਿਸ ਤਰ੍ਹਾਂ ਸੀ ਪ੍ਰੇਮ ਪਿਆਰ?
ਮੇਰੇ ਨਾਲ ਬਹੁਤ, ਮੈਨੂੰ ਬੜੇ ਪਾਪਾ ਕਹਿੰਦਾ ਸੀ।
ਬੜੇ ਪਾਪਾ। ਲਾਸਟ ਟਾਈਮ ਤੁਹਾਡੇ ਨਾਲ ਗੱਲ ਕਦੋਂ ਹੋਈ ਸੀ, ਕਦੋਂ ਮਿਲਿਆ ਸੀ ਉਹ?
ਸੇਮ ਡੇ ਮੈਂ ਵਾਲਮੀਕੀ ਆਸ਼ਰਮ ਮੱਥਾ ਟੇਕਣ ਜਾ ਰਿਹਾ ਸੀ ਤੇ ਘਾਟੀ ਚੌਂਕ 'ਚੋਂ ਮੈਨੂੰ ਉਹਨੇ 9:30 ਵਜੇ ਜੈ ਵਾਲਮੀਕੀ ਕੀਤੀ।
ਹੁਣ ਪ੍ਰਸ਼ਾਸਨ ਤੋਂ ਕੀ ਉਮੀਦ ਹੈ? ਜਿਸ ਤਰ੍ਹਾਂ ਸੀਪੀ ਸਾਹਿਬ ਇੱਥੇ ਪਰਿਵਾਰ ਨੂੰ ਮਿਲਣ ਆਏ, ਉਹਨਾਂ ਨੇ ਯਕੀਨ ਦਿਵਾਇਆ ਕਿ ਉਹ ਸ਼ਖਸ ਜਿਹੜੇ ਆਇਡੈਂਟੀਫਾਈ ਕੀਤੇ ਗਏ ਨੇ ਔਰ ਜਲਦ ਰਾਉਂਡ ਅਪ ਕੀਤਾ ਜਾਏਗਾ ਔਰ ਬਣਦੀ ਕਾਰਵਾਈ ਉਹਨਾਂ ਤੇ ਹੋਏਗੀ। ਤੁਹਾਨੂੰ ਕੀ ਲੱਗਦਾ, ਪ੍ਰਸ਼ਾਸਨ ਤੋਂ ਕੀ ਅਪੀਲ ਹੈ ਤੁਹਾਨੂੰ?
ਉਮੀਦ ਹੈ, ਸੀਪੀ ਸਾਹਿਬ ਆਏ ਸੀਗੇ, ਉਹਨਾਂ ਦੇ ਨਾਲ ਬਹੁਤ ਸਾਰੇ ਉਹਨਾਂ ਦੇ ਜਿਹੜੇ ਹੇਠਾਂ ਸਬੋਰਡੀਨੇਟ ਨੇ, ਉਹ ਵੱਡੇ ਆਫੀਸਰ ਆਏ ਸੀਗੇ। ਸਾਨੂੰ ਵਿਸ਼ਵਾਸ ਦਿਵਾ ਕੇ ਗਏ ਕਿ ਜਲਦ ਇਹਦਾ ਜਿਹੜਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਜੂਗੀ, ਤੇ ਉਹ ਇਸੇ ਉਮੀਦ ਦੇ ਨਾਲ ਹੀ ਅਸੀਂ ਬੈਠੇ ਹਾਂ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ ਪਰਿਵਾਰਕ ਮੈਂਬਰ। Kartik Baggan ਦੀ ਮੌਤ ਜਿੱਥੇ ਪਰਿਵਾਰ ਨੂੰ ਬੇਹੱਦ ਵੱਡਾ ਘਾਟਾ ਪਿਆ, ਉਸ ਦੇ ਨਾਲ ਨਾਲ ਜਿਹੜੇ ਉਸ ਨੂੰ ਚਾਹਣ ਵਾਲੇ ਸਨ ਜਾਂ ਉਸ ਦੇ ਜਾਣਕਾਰ ਸਨ, ਉਸ ਦੇ ਹਮ ਉਮਰ ਸਨ, ਉਸ ਦੇ ਦੋਸਤ ਸਨ ਜਾਂ ਜਿਹੜੇ ਲੋਕ ਉਸ ਨੂੰ ਸੋਸ਼ਲ ਮੀਡੀਆ ਪਲੇਟਫਾਰਮ ਤੇ ਫੋਲੋ ਕਰਦੇ ਸਨ, ਉਹਨਾਂ ਦੇ ਵਿੱਚ ਵੀ ਬਹੁਤ ਦੁੱਖ ਹੈ। ਬੀਤੇ ਦਿਨ ਸੰਸਕਾਰ ਮੌਕੇ ਵੀ ਨਮ ਅੱਖਾਂ ਦੇ ਨਾਲ ਕਾਰਤਿਕ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ ਔਰ ਉਮੀਦ ਹੈ ਪ੍ਰਸ਼ਾਸਨ ਤੋਂ ਕਿ ਬਹੁਤ ਜਲਦ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਔਰ ਉਹਨਾਂ ਨੂੰ ਸਜ਼ਾ ਵੀ ਜਿਹੜੀ ਹੈ ਉਹ ਕਾਨੂੰਨ ਮੁਤਾਬਕ ਦਿੱਤੀ ਜਾਏਗੀ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.